ਡਿਪ੍ਰੈਸ਼ਨ ਇਹ ਉਹ ਚੀਜ਼ ਆ, ਨਾ ਤਾਂ ਇਹ ਕਿਸੇ ਦੇ ਚਿਹਰੇ ਤੇ ਲਿਖੀ ਹੁੰਦੀ ਆ ਤੇ ਨਾ ਕਿਸੇ ਟੈਸਟ ਰਿਪੋਰਟ ਦੇ ਵਿੱਚ ਆਉਂਦੀ ਆ। ਜਦੋਂ ਸਾਨੂੰ ਡਿਪ੍ਰੈਸ਼ਨ ਹੁੰਦਾ ਨਾ, ਹੌਲੀ ਹੌਲੀ ਸਾਡੀ ਜ਼ਿੰਦਗੀ ਅੰਦਰੋਂ ਖਾਲੀ ਕਰ ਦਿੰਦਾ ਇਹ। ਤੇ ਕੀ ਤੁਸੀਂ ਜਾਣਦੇ ਹੋ ਵੀ ਡਿਪ੍ਰੈਸ਼ਨ ਆ ਜਿਹੜਾ ਉਹ ਤੁਹਾਨੂੰ ਕਦੋਂ ਘੇਰਦਾ? ਜੇ ਨਹੀਂ ਤਾਂ ਅੱਜ ਦੀ ਵੀਡੀਓ ਨਾਲ ਬਣੇ ਰਹੋ, ਕਿਉਂਕਿ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਦੇ ਬਾਰੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਇਹੀ ਹੁੰਦੀ ਆ ਵੀ ਜਦੋਂ ਇਨਸਾਨ ਆ ਜਿਹੜਾ ਉਹ ਆਪਣੇ ਆਪ ਨਾਲ ਗੱਲ ਕਰਨੀ ਛੱਡ ਦਿੰਦਾ। ਆਪਣੇ ਆਪ ਨਾਲ ਮਤਲਬ ਇਹੀ ਹੁੰਦਾ ਵੀ ਉਹ ਆਪਣੇ ਆਪ ਵੱਲ ਧਿਆਨ ਦੇਣਾ ਛੱਡ ਦਿੰਦਾ। ਇਹ ਇਹਦੀ ਸਭ ਤੋਂ ਪਹਿਲੀ ਨਿਸ਼ਾਨੀ ਹੈ। ਉਹ ਆਪਣੇ ਸੁਪਨਿਆਂ ਨੂੰ ਵੀ ਭੁੱਲ ਜਾਂਦਾ, ਮਤਲਬ ਵੀ ਫਿਊਚਰ ਦੇ ਵਿੱਚ ਉਹਦੀ ਕੋਈ ਪਲੈਨਿੰਗ ਨਹੀਂ ਹੁੰਦੀ, ਉਹ ਸਿਰਫ ਪ੍ਰੈਜ਼ੈਂਟ ਦੇ ਵਿੱਚ ਟੈਨਸ਼ਨ ਦੇ ਵਿੱਚ ਸੋਚਦਾ ਰਹਿੰਦਾ। ਉਹ ਆਪਣੀਆਂ ਖੁਸ਼ੀਆਂ ਭੁੱਲ ਜਾਂਦਾ। ਅੰਦਰੋਂ ਨਾ ਇੱਕ ਖਾਲੀਪਨ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਇਨਸਾਨ ਨੂੰ। ਡਿਪ੍ਰੈਸ਼ਨ ਉਸੇ ਵੇਲੇ ਘੇਰਦਾ ਆ ਬੰਦੇ ਨੂੰ ਜਦੋਂ ਉਹਦੀ ਤਨਹਾਈ ਦੀ ਆਦਤ ਆ ਜਿਹੜੀ ਉਹ ਵੱਧ ਜਾਂਦੀ ਆ। ਉਹ ਬਹੁਤ ਸਾਰੇ ਲੋਕਾਂ ਦੇ ਵਿਚਕਾਰ ਤਾਂ ਬੈਠਾ ਹੁੰਦਾ, ਪਰ ਇੰਨੇ ਲੋਕ ਹੋਣ ਦੇ ਬਾਵਜੂਦ ਵੀ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ। ਕਿਸੇ ਇਨਸਾਨ ਦੇ ਨਾਲ ਉਹਦਾ ਗੱਲ ਕਰਨ ਨੂੰ ਕੋਈ ਮਨ ਨਹੀਂ ਕਰਦਾ। ਇਹ ਉਹੋ ਜਿਹਾ ਸਮਾਂ ਹੁੰਦਾ ਜਦੋਂ ਡਿਪ੍ਰੈਸ਼ਨ ਆ ਜਿਹੜਾ ਤੁਹਾਡੇ ਦਿਲ ਦੇ ਉੱਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੰਦਾ, ਤੁਹਾਡੇ ਉੱਤੇ ਹਾਵੀ ਹੋ ਜਾਂਦਾ ਆ। ਇਸ ਤੋਂ ਇਲਾਵਾ ਇਨਸਾਨ ਨੂੰ ਨਾ ਜਿੱਤ ਤੇ ਹਾਰ ਦਾ ਬਹੁਤ ਜ਼ਿਆਦਾ, ਮਤਲਬ ਜਦੋਂ ਇਨਸਾਨ ਨੂੰ ਹਾਰ ਦਾ ਜਿਹੜਾ ਡਰ ਆ ਉਹ ਜਿੱਤ ਦੇ ਨਾਲੋਂ ਵੱਡਾ ਲੱਗਣ ਲੱਗ ਜਾਵੇ। ਇਨਸਾਨ ਜਦੋਂ ਵੀ ਕੋਈ ਕੰਮ ਕਰਨਾ ਸ਼ੁਰੂ ਕਰ ਦਿੰਦਾ, ਉਹ ਚਾਹੇ ਪੜ੍ਹਾਈ ਹੋਵੇ ਜਾਂ ਵੱਡੀ ਉਮਰ ਦਾ ਜਾਂ ਕੋਈ ਘਰ ਦਾ ਕੰਮ, ਮਤਲਬ ਵੀ ਕੋਈ ਵੀ ਉਹਨੇ ਕੰਮ ਕਰਨਾ ਸ਼ੁਰੂ ਕਰਨਾ ਤਾਂ ਉਹ ਇਹ ਸੋਚਣਾ ਸ਼ੁਰੂ ਕਰ ਦਿੰਦਾ ਵੀ ਕਿਤੇ ਮੈਂ ਫੇਲ ਨਾ ਹੋ ਜਾਵਾਂ। ਫਿਰ ਇਹਦੇ ਨਾਲ ਹੀ ਉਹਦੀ ਜਿਹੜੀ ਹਿੰਮਤ ਆ ਉਹ ਹਾਰਨੀ ਸ਼ੁਰੂ ਹੋ ਜਾਂਦੀ ਆ। ਜਿਹੜਾ ਇਹ ਡਿਪ੍ਰੈਸ਼ਨ ਆ ਇਹ ਇਨਸਾਨ ਨੂੰ ਇਹ ਕਹਿਣਾ ਮਤਲਬ ਕਹਿਣਾ ਸ਼ੁਰੂ ਕਰ ਦਿੰਦਾ ਵੀ ਤੂੰ ਇਹ ਕੰਮ ਦੇ ਕਾਬਲ ਨਹੀਂ, ਤੂੰ ਇਹ ਕੰਮ ਨਹੀਂ ਕਰ ਸਕਦਾ, ਜੇ ਕਰਨਾ ਸ਼ੁਰੂ ਕਰੇਗਾ ਤਾਂ ਇਹਦੇ ਵਿੱਚ ਤੂੰ ਜਿੱਤ ਨਹੀਂ ਪਾ ਸਕਦਾ। ਸੋ ਇਨਸਾਨ ਅੰਦਰੋਂ ਅੰਦਰੀ ਡਰਿਆ ਹੋਇਆ ਹੋ ਜਾਂਦਾ ਤੇ ਉਹ ਕਿਸੇ ਵੀ ਕੰਮ ਨੂੰ ਮਤਲਬ ਹੱਥ ਨਹੀਂ ਪਾਉਂਦਾ ਕਰਨ ਲਈ। ਜ਼ਿਆਦਾਤਰ ਉਹ ਇਨਸਾਨ ਸੋਚਦਾ ਰਹਿੰਦਾ, ਉਹਦੇ ਵਿੱਚ ਉਹ ਪੁਰਾਣੀਆਂ ਗਲਤੀਆਂ ਜਾਂ ਉਹਦੇ ਟੁੱਟੇ ਹੋਏ ਰਿਸ਼ਤੇ ਹੋ ਸਕਦੇ ਨੇ, ਕੁਝ ਵੀ ਹੋ ਸਕਦਾ, ਮਤਲਬ ਬੀਤੇ ਸਮੇਂ ਦੇ ਦੁੱਖ ਨੇ ਜਿਹੜੇ ਉਹਦੇ ਮਨ ਦੇ ਵਿੱਚ ਬਸਣੇ ਸ਼ੁਰੂ ਹੋ ਜਾਂਦੇ ਨੇ। ਚਾਹੇ ਉਹ ਲੱਖ ਕੋਸ਼ਿਸ਼ ਕਰੇ ਉਹਨੂੰ ਭੁੱਲਣ ਦੀ, ਮਤਲਬ ਉਹਦੇ ਦਿਲ ਦਿਮਾਗ ਤੋਂ ਉਹ ਚੀਜ਼ਾਂ ਉਤਰ ਨਹੀਂ ਰਹੀਆਂ ਹੁੰਦੀਆਂ। ਬਾਰ-ਬਾਰ ਉਹ ਆਪਦੇ ਪਾਸਟ ਨੂੰ ਚੇਤੇ ਕਰਦਾ ਰਹਿੰਦਾ, ਭੂਤਕਾਲ ਦੇ ਵਿੱਚ ਹੀ ਫਸਿਆ ਰਹਿੰਦਾ ਜ਼ਿਆਦਾਤਰ। ਇਹੀ ਇਹਦਾ ਸਭ ਤੋਂ ਵੱਡਾ ਕਾਰਨ ਆ ਵੀ ਦਿਮਾਗ ਨੂੰ ਫ੍ਰੀ ਨਹੀਂ ਰਹਿਣ ਦਿੰਦਾ। ਜਦੋਂ ਇਹ ਇਨਸਾਨ ਦੇ ਸਰੀਰ ਦੇ ਉੱਤੇ ਹਾਵੀ ਹੋ ਜਾਂਦਾ, ਇਨਸਾਨ ਫਿਰ ਆਪਣੇ ਆਪ ਨੂੰ ਬੇਮਤਲਬ ਜਿਹਾ ਸਮਝਣ ਲੱਗ ਜਾਂਦਾ। ਜਦੋਂ ਉਹਨੂੰ ਲੱਗਦਾ ਵੀ ਉਹਦੀ ਕੋਈ ਵੈਲਿਊ ਨਹੀਂ ਹੈਗੀ, ਇਹੀ ਸੋਚਦਾ ਰਹਿੰਦਾ। ਇਹ ਉਹੀ ਲਹਿਰ ਆ ਜਦੋਂ ਡਿਪ੍ਰੈਸ਼ਨ ਪੂਰੀ ਤਰ੍ਹਾਂ ਇਨਸਾਨ ਦੇ ਸਰੀਰ ਦੇ ਉੱਤੇ, ਮਨ ਤੇ ਦਿਲ ਦੇ ਉੱਤੇ ਕਾਬੂ ਪਾ ਲੈਂਦਾ ਆ। ਡਿਪ੍ਰੈਸ਼ਨ ਦੀਆਂ ਹੋਰ ਵੀ ਕਈ ਨਿਸ਼ਾਨੀਆਂ ਹੁੰਦੀਆਂ ਨੇ। ਜਦੋਂ ਇਨਸਾਨ ਨੂੰ ਮਤਲਬ ਡਿਪ੍ਰੈਸ਼ਨ ਹੁੰਦਾ, ਇਹਦੇ ਵਿੱਚ ਨੀਂਦ ਨਹੀਂ ਆਉਂਦੀ, ਜਾਂ ਸੌਣਾ ਇਨਸਾਨ ਨੂੰ ਬਹੁਤ ਔਖਾ ਲੱਗਦਾ, ਭੁੱਖ ਵੀ ਘੱਟ ਲੱਗਦੀ ਆ, ਜਾਂ ਫਿਰ ਕਈ ਵਾਰ ਇਹ ਵੀ ਹੋ ਜਾਂਦਾ ਵੀ ਇਨਸਾਨ ਬਹੁਤ ਜ਼ਿਆਦਾ ਖਾਣਾ ਸ਼ੁਰੂ ਕਰ ਦਿੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਦੀ ਭੁੱਖ ਆ ਉਹ ਖਤਮ ਹੋ ਗਈ ਆ। ਕੰਮ ਤਾਂ ਉਹਦਾ ਕਿਸੇ ਨੂੰ ਵੀ ਕਰਨ ਨੂੰ ਮਨ ਨਹੀਂ ਕਰਦਾ, ਛੋਟੀ ਛੋਟੀ ਗੱਲ ਤੇ ਉਹ ਗੁੱਸਾ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਮਨ ਫਰੀ ਹੀ ਨਹੀਂ ਹੁੰਦਾ, ਸੋਚ ਦੇ ਵਿੱਚ ਅਲਝਿਆ ਰਹਿੰਦਾ। ਜੇ ਉਹਨੂੰ ਮਤਲਬ ਕੋਈ ਆਪਦੀ ਸੋਚ ਤੋਂ ਬਿਨਾਂ ਕੋਈ ਕੰਮ ਕਰਨ ਨੂੰ ਦੇਖਦਾ ਆ ਜਾਂ ਫਿਰ ਉਹਨੂੰ ਕੋਈ ਹੋਰ ਕੰਮ ਕਰਨ ਨੂੰ ਕਹਿੰਦਾ ਆ, ਤਾਂ ਉਹ ਗੁੱਸੇ ਦੇ ਵਿੱਚ ਆ ਜਾਂਦਾ ਜਲਦੀ। ਉਹਦਾ ਅੰਦਰੋਂ ਰੋਣ ਜੀ ਕਰਦਾ ਹੁੰਦਾ, ਬਾਹਰੋਂ ਉਹ ਲੋਕਾਂ ਨਾਲ ਝੂਠੀ ਮੂਠੀ ਮੁਸਕਰਾਹਟ ਆ ਜਿਹੜੀ ਉਹ ਕਾਇਮ ਰੱਖਣ ਦੀ ਕੋਸ਼ਿਸ਼ ਕਰਦਾ ਵੀ ਮਤਲਬ ਲੋਕਾਂ ਨੂੰ ਨਾ ਪਤਾ ਲੱਗ ਜਾਵੇ ਮੈਂ ਡਿਪ੍ਰੈਸ਼ਨ ਦੇ ਵਿੱਚ ਆ, ਉੱਦਾਂ ਉਹ ਖੁਸ਼ ਹੋਣਾ ਰਹਿ ਖੁਸ਼ ਹੋਣਾ ਚਾਹੁੰਦਾ ਆ। ਇਹ ਸਾਰੇ ਇਸ਼ਾਰੇ ਇਹੀ ਦੱਸਦੇ ਨੇ ਵੀ ਤੁਸੀਂ ਡਿਪ੍ਰੈਸ਼ਨ ਦੇ ਬਹੁਤ ਨੇੜੇ ਜਾ ਚੁੱਕੇ ਹੋ। ਇਹ ਨਹੀਂ ਹੈਗਾ ਵੀ ਜੇ ਇਨਸਾਨ ਨੂੰ ਇੱਕ ਵਾਰੀ ਡਿਪ੍ਰੈਸ਼ਨ ਹੋ ਗਿਆ ਤਾਂ ਉਹ ਸਾਰੀ ਉਮਰ ਇਹ ਤੋਂ ਛੁਟਕਾਰਾ ਨਹੀਂ ਪਾ ਸਕਦਾ। ਨਹੀਂ, ਅਸੀਂ ਇਹ ਤੋਂ ਛੁਟਕਾਰਾ ਪਾ ਸਕਦੇ ਹਾਂ। ਬਹੁਤੇ ਹਾਲਾਤਾਂ ਦੇ ਵਿੱਚ ਸਾਨੂੰ ਡਾਕਟਰ ਦੀ ਵੀ ਜ਼ਰੂਰਤ ਨਹੀਂ ਪੈਂਦੀ। ਜੇ ਅਸੀਂ ਆਪਦੇ ਮਨ ਨੂੰ ਪੋਜ਼ੀਟਿਵ ਕਰੀਏ ਜਾਂ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖੀਏ ਤਾਂ ਅਸੀਂ ਡਿਪ੍ਰੈਸ਼ਨ ਤੋਂ ਛੁਟਕਾਰਾ ਪਾ ਸਕਦੇ ਹਾਂ। ਇਹਦੇ ਲਈ ਤੁਹਾਨੂੰ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਪੈਣਾ, ਜਿਵੇਂ ਮਤਲਬ ਨੰਬਰ ਇੱਕ ਵੀ ਤੁਸੀਂ ਗੱਲਾਂ ਕਰਨੀਆਂ ਸ਼ੁਰੂ ਕਰੋ, ਚੁੱਪ ਕਰਕੇ ਨਾ ਬੈਠੋ। ਜੇ ਤੁਹਾਡੇ ਦਿਲ ਦਿਮਾਗ ਦੇ ਵਿੱਚ ਕੋਈ ਵੀ ਗੱਲ ਘੁੰਮ ਰਹੀ ਆ, ਉਹ ਮਤਲਬ ਜਿਹੜੀ ਵੀ ਗੱਲ ਘੁੰਮਦੀ ਆ, ਉਹ ਵਾਰ-ਵਾਰ ਤੁਸੀਂ ਇੱਕੋ ਗੱਲ ਬਾਰੇ ਸੋਚੀ ਜਾ ਰਹੇ ਹੋ, ਉਹ ਆਪਦੇ ਸਾਹਮਣੇ ਵਾਲੇ ਨਾਲ, ਕਿਸੇ ਫੈਮਿਲੀ ਮੈਂਬਰ ਨਾਲ, ਤੁਹਾਡੇ ਦੋਸਤ, ਸਹੇਲੀ ਆ, ਕੁੜੀਆਂ ਦੀਆਂ ਸਹੇਲੀਆਂ ਹੈ ਨਾ, ਤੁਸੀਂ ਉਹਨਾਂ ਨਾਲ ਆਪਣੀ ਗੱਲ ਨੂੰ ਸ਼ੇਅਰ ਕਰੋ। ਤੁਸੀਂ ਜਦੋਂ ਆਪਣੀ ਕੋਈ ਦਿਲ ਦੀ ਗੱਲ ਇੱਦਾਂ ਦੀ ਹੈ ਨਾ ਕਿਸੇ ਨਾਲ ਸ਼ੇਅਰ ਕਰੋਗੇ ਤਾਂ ਤੁਹਾਨੂੰ ਥੋੜ੍ਹੇ ਸਮੇਂ ਬਾਅਦ ਇਹ ਚੀਜ਼ ਮਹਿਸੂਸ ਹੋਣੀ ਹੋ ਜੂਗੀ ਵੀ ਤੁਹਾਡਾ ਜਿਹੜਾ ਦਿਮਾਗ ਆ ਥੋੜ੍ਹਾ ਜਿਹਾ ਰਿਲੈਕਸ ਹੋ ਗਿਆ। ਜਦੋਂ ਆਪਾਂ ਇੱਕ ਗੱਲ ਕਿਸੇ ਨਾਲ ਸ਼ੇਅਰ ਹੀ ਨਹੀਂ ਕਰਦੇ, ਆਪਦੇ ਦਿਮਾਗ ਦੇ ਅੰਦਰ ਹੀ ਰੱਖਦੇ ਹਾਂ, ਤਾਂ ਅਸੀਂ ਬਹੁਤ ਜ਼ਿਆਦਾ ਦੁਵਿਧਾ ਦੇ ਵਿੱਚ ਫਸੇ ਰਹਿੰਦੇ ਹਾਂ। ਨੰਬਰ ਦੋ, ਲਿਖੋ। ਜੇ ਤੁਸੀਂ ਆਪਣੀ ਗੱਲ ਕਿਸੇ ਨਾਲ ਨਹੀਂ ਕਰਨੀ, ਕੋਈ ਇੱਦਾਂ ਦੀ ਗੱਲ ਆ ਵੀ ਜਿਹੜੀ ਤੁਸੀਂ ਸ਼ੇਅਰ ਹੀ ਨਹੀਂ ਕਰ ਸਕਦੇ ਕਿਸੇ ਨਾਲ, ਤਾਂ ਉਹਨੂੰ ਡਾਇਰੀ ਦੇ ਵਿੱਚ ਲਿਖ ਦਿਓ। ਉਹ ਵੀ ਇੱਕ ਇਸ ਤਰੀਕੇ ਦਾ ਹੀ ਭਾਵ ਆ ਵੀ ਤੁਸੀਂ ਕਿਸੇ ਸਾਹਮਣੇ ਵਾਲੇ ਨਾਲ ਆਪਣੀ ਗੱਲ ਸ਼ੇਅਰ ਕਰ ਲਈ, ਮਤਲਬ ਆਪਣੇ ਦਿਮਾਗ ਦੇ ਵਿੱਚੋਂ ਕੱਢ ਕੇ ਕਿਸੇ ਚੀਜ਼ ਦੇ ਉੱਪਰ ਟਰਾਂਸਫਰ ਕਰਤੀ। ਜੇ ਉਹ ਗੱਲ ਕਿਸੇ ਤੁਸੀਂ ਸਾਹਮਣੇ ਵਾਲੇ ਇਨਸਾਨ ਦੇ ਦਿਮਾਗ 'ਚ ਟਰਾਂਸਫਰ ਨਹੀਂ ਕਰੀ ਤਾਂ ਤੁਸੀਂ ਕਿਸੇ ਪੇਪਰ, ਡਾਇਰੀ ਦੇ ਉੱਤੇ ਟਰਾਂਸਫਰ ਕਰ ਦਿਓ, ਤਾਂ ਤੁਹਾਨੂੰ ਬਹੁਤ ਫਾਇਦਾ ਹੋਣ ਵਾਲਾ ਇਸ ਚੀਜ਼ ਦਾ। ਤੁਸੀਂ ਨਾ ਆਪਣੇ ਸਰੀਰ ਨੂੰ ਕਿਸੇ ਕੰਮ ਦੇ ਵੱਲ ਲਾ ਲਓ, ਚਾਹੇ ਤੁਸੀਂ ਕਸਰਤ ਕਰਨੀ ਸ਼ੁਰੂ ਕਰ ਦਿਓ, ਤੁਸੀਂ ਕੋਈ ਘਰ ਦਾ ਕੰਮ ਕਰਨਾ ਸ਼ੁਰੂ ਕਰ ਦਿਓ। ਬੇਸ਼ੱਕ ਤੁਹਾਡਾ ਮਨ ਨਹੀਂ ਕਰਦਾ ਤਾਂ ਵੀ ਤੁਸੀਂ ਕੋਈ ਘਰ ਦੇ ਕੰਮ ਵਿੱਚ ਆਪਣੇ ਮਨ ਨੂੰ ਬਿਜ਼ੀ ਕਰ ਲਓ। ਜਾਂ ਜੇ ਤੁਸੀਂ ਬੱਚੇ ਹੋ, ਛੋਟੇ ਹੋ ਹੈ ਨਾ, ਤੁਸੀਂ ਖੇਡਣਾ ਸ਼ੁਰੂ ਕਰ ਦਿਓ, ਵੱਡੇ ਵੀ ਕਰ ਸਕਦੇ ਆ। ਕੋਈ ਵੀ ਐਕਟੀਵਿਟੀ ਦੇ ਵਿੱਚ, ਮੇਰੇ ਕਹਿਣ ਦਾ ਮਤਲਬ ਆ ਵੀ ਆਪਣੇ ਦਿਮਾਗ ਨੂੰ ਉੱਧਰ ਲਾ ਲਓ, ਤਾਂ ਹੀ ਤੁਹਾਡਾ ਦਿਮਾਗ ਉਹ ਪਾਸਟ ਵਾਲੀਆਂ ਚੀਜ਼ਾਂ ਨੂੰ ਸੋਚਣਾ ਬੰਦ ਕਰੂਗਾ। ਜੇ ਹੁਣ ਕੋਈ ਗਲਤੀ ਤੁਹਾਡੇ ਤੋਂ ਪਾਸਟ ਦੇ ਵਿੱਚ ਹੋ ਗਈ ਆ, ਤੁਹਾਡਾ ਕੰਮ ਸਹੀ ਨਹੀਂ ਹੋਇਆ, ਤੁਹਾਡਾ ਕੋਈ ਲਾਸ ਹੋ ਗਿਆ ਆ, ਤਾਂ ਆਪਣੇ ਆਪ ਦੀਆਂ ਗਲਤੀਆਂ ਨੇ ਉਹਨਾਂ ਨੂੰ ਆਪ ਹੀ ਮਾਫ ਕਰਨਾ ਸ਼ੁਰੂ ਕਰ ਦਿਓ ਵੀ ਹਾਂ ਠੀਕ ਆ, ਮੇਰਾ ਪਾਸਟ ਦੇ ਵਿੱਚ ਇਹ ਮੇਰੇ ਤੋਂ ਗਲਤੀ ਹੋ ਗਈ, ਚਾਹੇ ਉਹ ਕੋਈ ਵੀ ਕੰਮ ਆ, ਤੁਸੀਂ ਇਹ ਮੰਨੋ ਵੀ ਮੇਰੇ ਤੋਂ ਗਲਤੀ ਹੋਈ ਆ ਤੇ ਮੈਂ ਆਪਣੇ ਆਪ ਨੂੰ ਮਾਫ ਕਰ ਦੇਣਾ। ਕਿਉਂਕਿ ਡਿਪ੍ਰੈਸ਼ਨ ਉਦੋਂ ਹੀ ਹੁੰਦਾ ਜਦੋਂ ਅਸੀਂ ਆਪਣੇ ਆਪ ਨੂੰ ਦੋਸ਼ੀ ਬਣਾ ਲੈਂਦੇ ਹਾਂ ਵੀ ਮੈਂ ਦੋਸ਼ੀ ਹਾਂ ਇਸ ਚੀਜ਼ ਦਾ, ਉਦੋਂ ਹੀ ਆਪਾਂ ਉਹ ਚੀਜ਼ ਬਾਰੇ ਸੋਚਦੇ ਹਾਂ। ਜੇ ਤੁਸੀਂ ਆਪਣੇ ਆਪ ਨੂੰ ਮਾਫ ਕਰਨਾ ਸਿੱਖ ਲਓਗੇ ਨਾ ਵੀ ਮੈਂ ਮੇਰੇ ਤੋਂ ਇਹ ਗਲਤੀ ਹੋ ਗਈ, ਮੈਂ ਆਪਣੇ ਆਪ ਨੂੰ ਮਾਫ ਕਰਦਾ, ਤੁਸੀਂ ਸੋਚਣਾ ਘਟਾ ਸਕਦੇ ਹੋ ਤੇ ਮੂਹਰਲੇ ਪਲੈਨਿੰਗ ਨੇ ਜਾਂ ਤੁਸੀਂ ਆਪਣੇ ਫਿਊਚਰ ਬਾਰੇ ਸੋਚਣਾ ਜਾਂ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਰਹਿਣਾ ਸਿੱਖ ਲਓਗੇ ਫਿਰ। ਇਸ ਤੋਂ ਇਲਾਵਾ ਜੇ ਤੁਹਾਨੂੰ ਲੱਗ ਰਿਹਾ ਵੀ ਮੈਂ ਖੁਦ ਇਹ ਚੀਜ਼ ਨੂੰ ਨਹੀਂ ਠੀਕ ਕਰ ਰਿਹਾ, ਤਾਂ ਤੁਸੀਂ ਕਿਸੇ ਸਾਈਕੈਟ੍ਰਿਕ ਦੀ ਹੈਲਪ ਲੈ ਸਕਦੇ ਹੋ, ਕਿਉਂਕਿ ਜਿੰਨੀਆਂ ਵੀ ਮੈਂ ਤੁਹਾਡੇ ਨਾਲ ਨਿਸ਼ਾਨੀਆਂ ਸ਼ੇਅਰ ਕਰੀਆਂ ਨੇ, ਇੱਕ ਮਤਲਬ ਚਾਹੇ ਤੁਹਾਨੂੰ ਡਿਪ੍ਰੈਸ਼ਨ ਹੋਇਆ ਚਾਹੇ ਨਾਰਮਲ ਹੋ, ਦੇਖੋ ਨਾਰਮਲ ਇਨਸਾਨ ਤਾਂ ਜਲਦੀ ਇਹ ਚੀਜ਼ਾਂ ਨੂੰ ਸਮਝ ਲੂ, ਪਰ ਜਿਹੜੇ ਇਨਸਾਨ ਨੂੰ ਡਿਪ੍ਰੈਸ਼ਨ ਹੋਇਆ, ਜੇ ਉਹਨੂੰ ਲੱਗਦਾ ਵੀ ਮੇਰੇ ਵਿੱਚ ਇਹ ਨਿਸ਼ਾਨੀਆਂ ਹੈਗੀਆਂ ਨੇ, ਤਾਂ ਤੁਸੀਂ ਕੋਸ਼ਿਸ਼ ਕਰੋ ਸਾਈਕੈਟ੍ਰਿਕ ਦੀ ਹੈਲਪ ਲੈਣ ਦੀ। ਜ਼ਰੂਰੀ ਨਹੀਂ ਵੀ ਦਵਾਈਆਂ ਹੀ ਕੰਮ ਕਰਦੀਆਂ ਨੇ, ਬਿਨਾਂ ਦਵਾਈਆਂ ਤੋਂ ਵੀ ਸਲਾਹ ਮਸ਼ਵਰਾ, ਉਹਨਾਂ ਨਾਲ ਗੱਲਬਾਤ ਕਰਨ ਨਾਲ ਹੀ ਤੁਹਾਡਾ ਡਿਪ੍ਰੈਸ਼ਨ ਠੀਕ ਹੋ ਜਾਊਗਾ। ਇਸ ਕਰਕੇ ਸਲਾਹ ਕਰਨੀ ਬਹੁਤ ਜ਼ਰੂਰੀ ਹੈ। ਤੇ ਇੱਕ ਚੀਜ਼ ਨੂੰ ਜ਼ਰੂਰ ਯਾਦ ਰੱਖੋ ਵੀ ਜਿਹੜਾ ਡਿਪ੍ਰੈਸ਼ਨ ਆ, ਇਹ ਕੋਈ ਸ਼ਰਮ ਦੀ ਗੱਲ ਨਹੀਂ ਆ, ਇਹ ਬਿਮਾਰੀ ਆ, ਇਹਦਾ ਇਲਾਜ ਹੈਗਾ। ਇਹ ਵੀ ਸੋਚੋ ਵੀ ਜੇ ਡਿਪ੍ਰੈਸ਼ਨ ਹੋ ਗਿਆ ਤਾਂ ਦੁਨੀਆ ਤੇ ਤੁਸੀਂ ਇਕੱਲੇ ਇਨਸਾਨ ਨਹੀਂ ਵੀ ਜਿਨ੍ਹਾਂ ਨੂੰ ਡਿਪ੍ਰੈਸ਼ਨ ਹੋਇਆ, ਬਹੁਤ ਸਾਰੇ ਲੋਕ ਇਹਨਾਂ ਨਾਲ ਜੂਝਦੇ ਨੇ, ਉਹ ਆਪਣਾ ਇਲਾਜ ਕਰਾਉਂਦੇ ਨੇ ਤੇ ਫਿਰ ਤੋਂ ਤੰਦਰੁਸਤ ਹੋ ਜਾਂਦੇ ਨੇ। ਜੇ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਬਣਾਉਂਦੇ ਹੋ ਤਾਂ ਤੁਸੀਂ ਆਪਣੇ ਦੁਬਾਰਾ ਸੁਪਨਿਆਂ ਨੂੰ ਜਗਾਉਂਦੇ ਹੋ, ਤਾਂ ਇਹ ਡਿਪ੍ਰੈਸ਼ਨ ਆ ਜਿਹੜਾ ਤੁਹਾਨੂੰ ਛੂਹ ਨਹੀਂ ਸਕਦਾ। ਤੁਸੀਂ ਦੁਬਾਰਾ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜਿਉ ਸਕਦੇ ਹੋ। ਤੇ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਇੱਕ ਮੌਕਾ ਦਿਓ ਤੇ ਯਾਦ ਰੱਖੋ, ਡਿਪ੍ਰੈਸ਼ਨ ਤੁਹਾਨੂੰ ਤੋੜ ਸਕਦਾ, ਪਰ ਤੁਹਾਡੀ ਹਿੰਮਤ ਤੁਹਾਨੂੰ ਉਸ ਤੋਂ ਵੀ ਵੱਧ ਜੋੜ ਸਕਦੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਇੱਦਾਂ ਦੇ ਕਿਸੇ ਇਨਸਾਨ ਨੂੰ ਜਾਣਦੇ ਹੋ ਜਾਂ ਤੁਸੀਂ ਖੁਦ ਇਸ ਸਿਚੁਏਸ਼ਨ ਦੇ ਵਿੱਚ ਹੋ ਜਾਂ ਲੰਘੇ ਹੋ, ਜ਼ਰੂਰ ਲਿਖਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਹਾਂ। ਧੰਨਵਾਦ।